ਹਾਂਜੀ ਸਹੀ ਤੁਸੀਂ ਬੜੀ ਵਧੀਆ ਗੱਲ ਕਰ ਰਚ ਗੱਲ ਠੀਕ ਹੋ ਤੁਸੀਂ ਚੜ੍ਹਦੀ ਕਲਾ ਜੋ ਸਭ ਵਧੀਆ ਪਹਿਲਾਂ ਮਾਰੀ ਤੁਹਾਡੀ ਜੀ ਹਰ ਗੱਲ ਸਾਬ ਰਤ ਮੱਥਾ ਤਾਂ ਵੈਸੀ ਟਿਕ ਆਉਣੀ ਆ ਜੀ ਹਮੇਸ਼ਾ ਉਦਾਂ ਹੀ ਮੱਥਾ ਟੇਕਣਾ ਆ ਹਾਂਜੀ ਥੈਂਕ ਯੂ ਥੈਂਕ ਯੂ ਤੁਹਾਡਾ ਬਹੁਤ ਦਰਸ਼ਕਾਂ ਨੂੰ ਇਹ ਵੀ ਫਿਲਮ ਕਰਨਾ ਚਾਹੁੰਦੇ ਦਰਸ਼ਕਾਂ ਨੂੰ ਇਹ ਆ ਜੀ ਦੇਖਣਗੇ ਫਿਲਮ ਜਾ ਕੇ ਦੇਖੋ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ ਔਰ ਦੇਖਣ ਨੂੰ ਪਰਵਾਰਿਕ ਫਿਲਮ ਜੀ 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 ਮੈਂ ਕੱਲ ਵੀ ਦੱਸਿਆ ਸੀ ਪ੍ਰੈਸ ਕਾਨਫਰੰਸ ਮੇਲਾ ਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ ਰਿਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ ਉਹਨਾਂ ਨੂੰ ਰਿਲੀਜ਼ ਕਰਨ ਦੇ ਵਿੱਚ ਚਾਹੀਦੀ ਸੀ ਬਹੁਤ ਵਧੀਆ ਕਿ ਪੂਰ 스타 ਤਾਂ ਬਿਲਕੁਲ ਸਜਮਤਸਤ ਬੋਲੇ ਆਸ਼ਵਾਣ ਦੇ ਰਹੇ ਇਹ ਗੁਨਾਹ ਹੀ ਹਮੇਸ਼ਾ ਹੁੰਨੇ ਆ ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਹੈ ਹਮੇਸ਼ਾ ਸਭ ਨੇ ਦੇਖਿਆ ਪਹਿਲਾਂ ਵੀ ਆਇਆ ਸੀ ਉਹ ਸ਼ੁਰੂਆਤ ਉਹ ਇੱਕ ਵੀਡੀਓ ਬੜੀ ਵਾਰ ਨੂੰ ਨਹੀਂ ਜਾਈ ਜਾ ਰਹਾ ਕਿ ਕਿਸੇ ਦੇ ਵੀ ਘਰ ਵੀ ਆਵਾਂ ਕਿਸੇ ਉਹ ਦੱਸੋ ਨਹੀਂ ਨਹੀਂ ਕੋਈ ਯਾਰ ਵੇਰੀ ਪ੍ਰੋਮੋਸ਼ਨ ਕਰਦੇ ਆ ਕਿਸੇ ਕਿਸੇ ਤਰੀਕੇ ਨਾਲ ਸਾਨੂੰ ਲੱਗਿਆ ਕਿ ਇਹ ਬੇਚਾਰੇ ਇੰਨੀ ਟਾਈਮ ਤੋਂ ਸਾਨੂੰ ਮਿਲਦੇ ਆ ਫੋਨ ਕਰਦੇ ਆ ਸਾਰੇ ਉਹਨਾਂ ਦੇ ਘਰੇ ਜਾਈਏ ਤੇ ਅੱਜ ਕੀ ਅਸੀਂ ਪਾਇਆ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ ਕੋਸ਼ਿਸ਼ ਕਰ ਰਹੇ ਆ ਕਿ ਵੈਕਸੀਨ ਨੂੰ ਲੋਕਾਂ ਨੇ ਕਰਿਆ ਜਾ ਰਿਹਾ ਅਸਲ ਬਾਲਾ ਕਿਹੜਾ ਹੋ ਗਿਆ ਇਹਦੇ ਵਿੱਚ ਤੁਸੀਂ ਹੋਗੇ ਕਿ ਅਮੀ ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ ਸੋਹਣੀ ਆ ਜੀ ਸਤਿ ਸ੍ਰੀ ਅਕਾਲ ਜੀ ਚੜ੍ਹਦੀ ਕਲਾ ਜੀ ਜਿੰਦਾਬਾਦ ਸਾਬੂ ਜੀ ਆਉ ਦੇ ਵਿੱਚ ਲਾ ਕੇ ਕਾਫੀ ਜਰ ਮਸੱਢ ਕੇ ਆਇਆ। ਉਹ ਉੱਪਰ ਚਾਰਤ ਕਰ ਲੋ ਜੀ। ਸਾਡ ਰੋਣ ਆ ਕੁੜੀਆਂ ਨੂੰ ਇੱਧਰ ਘੜਤ ਬਣਾ। ਪਿੱਛੇ ਘਟਾ। ਸਾਹ ਚਿਰ ਕਾ ਜੀ ਸਾ ਸਿਕਾ। ਥੋੜਾ ਥੋੜਾ ਮਾੜਾ ਪਿੱਛੇ ਹੋ ਜੋ ਕੁੜੀਆਂ ਵੀ ਭਰਾਉਣਗੇ। ਹਾਂ ਜੀ। ਹੋਰ ਜੀ ਚੜਰੀ ਕਲਾ ਠੀਕ ਠਾਕ ਹੋ। ਭਾਈ ਜੀ ਖਾਲਸਾ ਜੈ ਬੱਟ ਜੀ ਬੜੀ ਕਰਮ ਵਾਲੀ ਸਾਹਿਬ ਕਮੋਦਿਆ ਸਾਰੇ ਜਣੇ ਤੇ ਤੁਹਾਡਾ ਧੰਨਵਾਦ ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ। ਤੇ ਬਹੁਤ ਬਹੁਤ ਪਿਆਰ। ਏ ਬਸ ਮਹਾਰਾਜ ਜੀ ਅਰਦਾਸ ਕਰਨ ਆਏ ਆ ਤੇ ਹਫਤੇ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹ ਹੋਰ ਅਰਦਾਸ ਕਾਲਪੁਰਖ ਅੱਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ ਲੱਗਦਾ ਹੈ ਬੇਸਾ ਹੌਸਲ ਪੁਸ਼ਾਰ ਦੇ ਜਾਣਾ ਨਹੀਂ ਨਹੀਂ ਪਛਾਣਨਾ ਜੀ ਆਪਾਂ ਕਿਹ ਇਹਨਾਂ ਨੇ ਆਪਾਂ ਕਾਲਪੁਰਖ ਸਾਡੇ ਤੇ ਕਿਰਪਾ ਕਰੇ ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀ ਬਣਾਈਏ ਬਾ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਕਾਲਪੁਰਖ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਾਂਗੇ ਹਣ ਫਿਲਮ ਚ ਸਰਪਾਲਾ ਕੌਣ ਹੋਇਆ ਇਹ ਇਹ ਫਿਲਮ ਵੇਖਿਆ ਤੁਸੀਂ ਇਹ ਭਾਈ ਇਹ ਵੀ ਦੱਸੋ